ਆ ਫੋਨ ਕਰਤਾ।
ਆ ਆ ਫਾਟਕ ਦੇ ਨਾਲ
ਆ ਬਾਈ ਮੁੰਡਾ ਪਿਆ ਮਾਨਸਾ, ਜਿਉਂਦਾ ਹਜੇ। ਆ ਪੁਲਿਸ ਨੂੰ ਵੀ ਫੋਨ ਕਰਤਾ।
ਝੋਟਾ ਖੜਾ ਇੱਥੇ ਆ।
ਮੈਨੂੰ ਤਾਂ ਫੋਨ ਕਰਿਆ ਸੀ, ਇੱਥੋਂ ਮੈਂ ਆਇਆਗਾ। ਆ ਦੇਖ ਲਓ ਹਾਲਾਤ ਨੌਜਵਾਨਾਂ ਦੇ। ਉਹ ਬਾਈ, ਉਹ ਪਾਣੀ ਲਿਆਈ ਯਾਰ, ਬਾਈ ਪਾਣੀ ਲੈ ਕੇ ਆਈ ਯਾਰ, ਉਹ ਬਾਈ ਪਾਣੀ ਲਿਆ ਯਾਰ। ਕੀ ਪੁਲਿਸ ਨੂੰ ਫੋਨ ਕਰਤਾ ਜੀ, ਦੋ ਵਾਰ ਕਰਤਾ।
ਆ ਲੈਣਾ ਦੇ ਨਾਲ ਹੀ ਬਸ।
ਇਹਨੂੰ ਚੱਕ ਕੇ ਲੈ ਜਾਓ, ਨਹੀਂ ਯਾਰ ਚੱਕ ਲਓ ਕਿਸੇ ਲੋੜ, ਆਪਾਂ ਚੱਕ ਸਕਦੇ ਆਂ ਨੇ ਕਿੰਨੀਆਂ ਹੈ
ਇੱਥੇ ਰੋਜ਼ ਹੀ ਲਾਉਂਦੇ ਨੇ ਉਰੇ ਤਾਂ ਘੱਟੋ ਵੀਹ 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 ਜਣੇ ਬੈਠੇ ਹੁੰਦੇ ਨੇ ਰੋਜ਼।
ਉਰੇ ਰੋਜ਼? ਅੱਛਾ ਜੀ, ਇਹ ਕਦੋਂ ਕਦਾ ਪਿਆ ਤੁਹਾਡੇ ਹਿਸਾਬ ਨਾਲ?
ਹਾਂ ਇੱਧਰ।
ਪਈਆਂ ਨੇ ਇਹ ਆ ਥੱਲੇ ਪਈਆਂ ਦੇਖ ਲਓ, ਉਹ ਪਈਆਂ, ਇਹਦੇ ਉੱਤੇ ਪਈ ਸੀ ਸਰਿੰਜ, ਇਹ ਉਹ ਸਰਿੰਜ ਤਾਜ਼ੀ ਪਈ ਐ। ਹੋਰ ਕਿੰਨਾ ਕੁਛ ਪਿਆ ਇਹਦੇ ਜੇਬਾਂ 'ਚ ਹੱਥ ਮਾਰੀ ਯਾਰ। ਹਾਂ, ਹਾਂ,
ਐਂ ਕਰ, ਇੱਕ ਕੰਮ ਕਰ, ਇਹਨੂੰ ਮੋਢੇ ਤੇ ਮੋਢੇ ਤੇ ਚੱਕ ਇਹਨੂੰ।
ਕਿਸੇ ਵੀ ਆਟੋ 'ਚ ਪਾ ਲਾਂਗੇ ਇਧਰੋਂ।
ਆਪਾਂ ਆ- ਉਹ ਕਰਾਂਗੇ।
ਆਹ ਫੜ ਯਾਰ, ਲਾਈਵ ਕਰੀ ਚੱਲੀ। ਲੈ ਇਹਨੂੰ ਚੱਕ ਕੇ ਲੈ ਜਾਣਾ ਯਾਰ ਆਪਾਂ, ਹਜੇ ਸਾਹ ਚੱਲਦੇ ਆ ਵਿਚਾਰਿਆਂ ਵਾਲੀ ਭਾਈ ਦੇ। ਆਹੀ ਬਾਈ ਲੱਗੀ ਨਾਲ ਯਾਰ
ਉਹ ਲੱਗੀ ਯਾਰ, ਚਕਾਈ ਯਾਰ, ਹੈਲੋ, ਚਕਵਾਈ ਨਾਲ ਯਾਰ, ਉਹਦੇ ਮੋਢਿਆਂ ਤੇ ਚਕਵਾ ਦੇ।
ਓਏ ਸੁੱਖੇ ਯਾਰ ਆ ਰੇ ਓਏ, ਆ ਪਏ ਆ ਟੀਕੇ ਟੂਕੇ ਲਾਏ ਨੇ ਮੈਡੀਕਲ ਵਾਲੇ। ਕੀ ਲਾਇਆ ਓਏ? ਕੀ ਖਾਧਾ ਹੈ? ਚੰਗਾ ਭਲਾ,
ਚੱਕ ਚੱਕ ਇਹਨੂੰ ਚੱਕ।
ਚੰਗਾ ਭਲਾ ਹੈ। ਕੀ ਖਾਧਾ ਸੀ ਸਹੀ ਦੱਸ,
ਮੈਂ ਤਾਂ ਕੀ ਖਾਣਾ ਬਾਈ,
ਕੀ ਖਾਧਾ ਦੱਸ? ਹੈ ਦੱਸ ਸਹੀ, ਆਪ ਹੀ ਦੱਸ ਦੇ ਕੀ ਖਾਧਾ। ਨਹੀਂ ਮੈਂ ਆਹ ਸਾਰਾ ਸਰਿੰਜਾਂ ਸੁੰਜਾਂ ਦੀਆਂ ਡਿੱਗੀਆਂ ਪਈਆਂ ਉੱਥੇ।
ਮੈਂ ਕੁਝ ਨਾ ਕੁਝ ਨਹੀਂ ਕਰਦਾ। ਉਹ ਮੇਰੇ ਲਵੇ ਨਹੀਂ ਬਾਈ,
ਹੋਰ ਕੀ ਉਰੇ ਕਾਹਤੋਂ ਪਿਆ ਫਿਰ ਤੂੰ ਆਏ? ਅੱਧਾ ਘੰਟਾ ਹੋ ਗਿਆ ਸਾਨੂੰ ਵੀਡੀਓ ਬਣਾਈ ਜਾਂਦੇ ਤੇਰੀ।
ਬਾਈ ਕੋਈ ਗੱਲ ਨਹੀਂ।
ਹੈ ਕੀ ਡੇ ਇਹ ਕੀ ਕਰਿਆ ਤੂੰ? ਕਿਆ ਤੋਂ ਐ ਪਿਆ ਉਰੇ?
ਮੈਂ ਉਹੀ ਪੈ ਗਿਆ ਬਾਈ।
ਉਹੀ ਕਾਹਤੋਂ ਪੈ ਗਿਆ ਧੁੱਪੇ? ਆ ਦੇਖ ਖੂਨ ਵੀ ਲੱਗਿਆ ਹੋਇਆ ਤੇਰੇ ਉਰੇ। ਆ ਦੇਖ, ਆ ਦੇਖ ਟੀਕੇ ਦਾ ਖੂਨ ਲੱਗਿਆ ਹੋਇਆ।
ਉਹ ਇਹ ਤਾਂ ਕੰਮ ਤੇ ਗਈ ਸੀ ਬਾਈ।
ਕੰਮ ਆ ਕਰ ਲਾ, ਦਿਖਾ ਉਹਨੂੰ, ਦਿਖਾ ਇੱਥੋਂ ਖੂਨ ਹਾਂ।
ਹਾਂ ਹਾਂ, ਜੇ ਇੱਕ ਵੀ ਨਾ ਨਿਸ਼ਾਨ ਹੋਇਆ ਫਿਰ ਦੇਖੋ।
ਆ ਫਿਰ ਇਹ ਇਹ ਖੂਨ ਕਾਹਦਾ ਲੱਗਿਆ ਤੇਰੇ ਉਰੇ?
ਕਿਹੜਾ?
ਆਹਾ,
ਉਹ ਇਹ ਤਾਂ ਸੱਟ ਵੱਜ ਗਈ ਸੀ ਤਾਂ।
ਤੂੰ ਐ ਉਰੇ ਕਾਹਤੋਂ ਪਿਆ ਦੁਪਹਿਰੇ, ਸਿਖਰ ਦੁਪਹਿਰੇ ਬਾਈ?
ਉਰੇ ਤੁਸੀਂ ਦੋ ਤਿੰਨ ਵਾਰੀ ਗੇੜੇ ਮਾਰਿਆ ਕਰੋ, ਉਰੇ ਤਾਂ ਬਹੁਤ ਜਣੇ ਲਾਉਂਦੇ ਨੇ ਟੀਕੇ ਉਰੇ।
ਆਹ ਦੇਖ ਉਰੇ ਸਾਰੀਆਂ ਸਰਿੰਜਾਂ
ਉਰੇ
ਆ ਦੇ ਖੜ ਜਾ
ਪਈਆਂ ਤੇਰੇ ਉੱਤੇ।
ਘੱਟੋ ਘੱਟ ਦਸ ਦਸ ਪੰਜ ਪੰਜ ਜਣੇ ਬੈਠੇ ਹੁੰਦੇ ਟੀਕੇ ਵਜੇ, ਦਸ
ਬਾਈ, ਇੱਧਰ ਨਾ
ਕਾਹਤੋਂ ਪਿਆ ਸੀ ਉਰੇ?
ਵਜੇ, ਗਿਆਰਾਂ ਵਜੇ, ਪੰਜ ਵਜੇ, ਚਾਰ ਵਜੇ
ਆ ਦੇਖ ਬੈਲਟ ਵੀ
ਇੰਦਰ,
ਖੜੇ ਹੁੰਦੇ ਨੇ, ਸਾਰਾ ਦਿਨ ਟੀਕੇ
ਖੁੱਲੀ ਪਈ ਆ ਤੇਰੀ।
ਹੈਲੋ,
ਲਾਉਂਦੇ ਨੇ।
ਆ ਆ ਦੇਖ ਕੁਲਦੀਪ, ਉਰੇ ਟੀਕੇ ਮੈਡੀਕਲ ਵਾਲੇ।
ਆ ਜਮਾ ਲੈਣਾ ਫਾਟਕ ਦੇ ਨਾਲ ਹੀ ਬਸ ਇੱਧਰ ਝਾਕੋਗੇ ਜਦੋਂ ਇਹ ਕੰਬੋ
ਉਰੇ ਆ ਕੁਲਦੀਪ, ਉਰੇ ਆਇਓ ਬਾਈ ਪੱਤਰਕਾਰੋ,
ਆ ਵੀ ਦੇਖੋ, ਆ ਦੇਖੋ ਕਿੱਡੀ
ਸਿਨੇਮੇ ਕੰਨੀ।
ਉਰੇ ਆਓ, ਤੁਹਾਨੂੰ ਮੈਂ ਦਿਖਾਉਣਾ ਬਸ।
ਸਿਰਿੰਜ ਆ ਵੀ।
ਆ ਦੇਖੋ ਟੀਕੇ ਟੂਕੇ,
ਆ ਦੇ
ਹਾਂ, ਆ ਚੱਕ ਲਿਆ ਕਿਰਾਂ ਤੇ ਨੇ।
ਆ ਦੇਖੋ ਬਾਈ, ਬੰਦ ਕਰ ਲੈ ਇਹਨੂੰ।
ਹਾਂ, ਨਾ ਨਾਲ ਹੀ ਆ ਬਸ, ਲੈਣਾ ਦੇ ਨਾਲ ਖੰਭਿਆਂ ਜਿਹਾ ਤੇ ਪਿਆ।
ਆ ਪਾਣੀ ਲਿਆ ਕੇ ਹਾਂ ਮਾਤਾ, ਇੱਧਰ ਆਈ, ਇੱਧਰ ਆਇਓ।
ਹਾਂ,
ਹਾਂ ਮਾਤਾ, ਕੀ ਕਿਵੇਂ ਹੋ?
ਪਾਣੀ ਭਾਈ ਆ ਕੁਝ ਕਰ
ਇਹ ਉਰੇ ਨਸ਼ੇ ਕਰਦੇ ਨੇ ਮਾਤਾ ਸਾਰਾ ਦਿਨ।
ਉਹ ਕਰਨਾ ਯਾਰ, ਉਹ ਆਉਂਦੇ ਆ ਬੰਦੇ, ਇਹਨੂੰ ਰੋਕ ਇੱਥੇ, ਖੜ ਇੱਥੇ।
ਬਾਈ ਉਹ ਰੱਖੋ ਫੜ ਕੇ ਪੁੱਛਾਂ ਕੀ ਖਾਧਾ ਨੇ। ਪਤਾ ਬਾਹਰ ਮਰਿਆ ਉਰੇ, ਮਰਿਆ ਵਾਂਗੂ ਪਿਆ। ਆ ਰੇ ਕੁਲਦੀਪ, ਉਰੇ ਆ, ਆ ਦਿਖਾ ਚੀਜ਼ਾਂ ਉਰੇ ਲਿਆਈ।
ਉਹ ਬਾਈ ਉਹੀ ਪੈ ਗਿਆ ਮੈਂ
ਚੱਲ ਕੋਈ ਗੱਲ ਨਹੀਂ, ਆ ਰਿਹਾ ਦਿਖਾ। ਮਾਤਾ ਕਹੀ ਜਾਂਦੀ ਆ, ਮੈਂ ਆਦੇ ਮੁੰਡੇ ਨੂੰ ਭਾਲਣਾ ਆਈ। ਇੱਧਰ ਦਿਖਾਈ ਆ, ਮਾਤਾ ਨੂੰ ਪੁੱਛੀ ਮਾੜਾ ਜਿਹਾ ਇੱਧਰ ਕਰੀ।
ਬਾਈ। ਫਿਰ ਬਾਹਰ ਦੇ ਮੁੰਡੇ ਨੇ
ਮਾਤਾ ਨੂੰ ਪੁੱਛ ਗਏ ਬੰਦੇ ਬੰਦੇ। ਮਾਤਾ, ਕਿੰਨੇ ਕ ਬੰਦੇ ਰਹਿੰਦੇ ਨੇ ਉਰੇ ਨਸ਼ਾ ਕਰਨ ਵਾਲੇ?
ਵੀਰੇ, ਉਰੇ ਤਾਂ ਹੁਣ ਇਹਨਾਂ ਦਾ ਕੀ ਪਤਾ, ਇਹਦਾ ਸਾਰਾ ਦਿਨ ਇਹੀ ਕੰਮ ਆ, ਉਰੇ ਕੋਈ ਆਉਂਦਾ ਨਹੀਂ ਫੜਨ ਫੁੜਨ ਵਾਲਾ।
ਕੋਈ ਸਾਰਾ ਦਿਨ ਉਰੇ ਨਸ਼ਾ ਕਰੀ ਜਾਂਦੇ ਰਹਿੰਦੇ ਨੇ।
ਉਰੇ ਸਾਰਾ ਦਿਨ ਇਹੀ ਹਾਲ ਆ। ਆ ਇੱਥੇ ਮੈਂ ਤਾਂ ਮੁੰਡੇ ਨੂੰ ਦੇਖਣ ਆਈ ਆ ਵੀਰੇ।
ਤੂੰ ਆਦੇ ਮੁੰਡੇ ਨੂੰ ਭਾਲਣਾ ਆਈ ਆ ਉਰੇ? ਤੇਰਾ ਮੁੰਡਾ ਵੀ ਆਈ ਹੈ।
ਹੁਣ ਮੈਨੂੰ ਪਤਾ ਤੁਸੀਂ ਇਹ ਬਣਾਈ ਜਾਂਦੇ ਹੋ।
ਨਾ ਨਾ ਲੈ ਨਹੀਂ ਬਣਾਉਂਦਾ, ਇੱਧਰ ਕਰਤਾ ਬੇਟਾ, ਲੋਕਾਂ ਨੂੰ ਪਤਾ ਲੱਗੂ, ਇਹ ਸਰਕਾਰਾਂ ਨੂੰ ਪਤਾ ਲੱਗੂ। ਆਹ ਦੇਖੋ ਭਾਈ, ਉਰੇ ਕਿੰਨੀਆਂ ਸਰਿੰਜਾਂ, ਕਿਵੇਂ ਟੀਕੇ, ਆਹ ਦੇਖੋ।
ਇਹਦਾ ਕੁੱਤਾ ਲਾਉਂਦੇ ਪਹਿਲਾਂ ਲਾਉਂਦੇ ਸੀ, ਪਹਿਲਾਂ ਲਾਉਂਦੇ ਸੀ ਬਾਈ।
ਆਂਢੀ ਗੁਆਂਢੀ ਕਹਿ ਰਹੇ ਉਹਦੇ ਮਰਿਆ ਤਾਂ ਹੈ, ਹੁਣ ਨਹੀਂ ਲਾਉਂਦਾ।
ਨਾ।
ਤੇ ਹੁਣ ਭੈਣ ਉਰੇ ਘੂਕ ਕਿਵੇਂ ਸੁੱਤਾ ਪਿਆ ਪੱਥਰਾਂ ਤੇ, ਕਾਹਦੇ ਨਾਲ ਸੌਂ ਗਿਆ?
ਓਹੋ।
ਖੜ ਜਾ, ਪੁਲਿਸ ਆਉਂਦੀ ਆ, ਤੈਨੂੰ ਪਤਾ ਕਰ ਮੈਡੀਕਲ ਕਰਵਾਉਣੇ ਤੇਰਾ।
ਕਰਾ ਲਓ ਆ ਜਾਓ।
ਫੜ ਲਓ ਇਹਨੂੰ। ਆਹ ਦੇਖੋ ਬਾਈ ਕਿੰਨੀਆਂ ਸਰਿੰਜਾਂ ਯਾਰ, ਆਹ ਦੇਖ ਲਓ, ਆਹ ਪਈਆਂ ਸੀ ਟੀਕੇ, ਦੂਜੇ ਮੈਡੀਕਲ ਵਾਲੇ ਟੀਕੇ ਵੀ ਮਿਲਣ ਲੱਗ ਗਏ।
ਬਾਈ ਮੈਂ ਜਾਂਦਾ ਨਹੀਂ,
ਆਹ ਟੀਕਾ ਲਾਇਆ ਇਹਨੇ ਤਾਜ਼ਾ ਮੈਨੂੰ ਲੱਗਦਾ ਯਾਰ। ਆਹ ਦੇਖ, ਇਹਦੇ ਉੱਤੇ ਪਈ ਸੀ ਮੇਰੇ ਆਉਣ ਤੋਂ ਪਹਿਲਾਂ।
ਜ਼ਰੂਰੀ ਨਹੀਂ ਹੈਗਾ ਜੀ।
ਆਹ ਦੇਖ ਲਓ, ਐ ਪਿਆ ਸੀ ਉਰੇ ਮਰਿਆ, ਹੁਣ ਇਹ ਖੜਾ ਹੋਇਆ ਉਰੇ ਪਿਆ ਕਿਵੇਂ ਗਿਆ ਤੂੰ ਕਮਲਿਆ?
ਉਹ ਬਾਈ ਇੱਧਰੋਂ ਆਇਆ, ਮੈਂ ਮੰਨਦਾ ਵੱਡੇ ਬਾਈ,
ਜੇ ਮਰ ਜਾਂਦਾ ਫੇਰ? ਤੈਨੂੰ ਅੱਧਾ ਘੰਟਾ ਹੋ ਗਿਆ ਮੈਨੂੰ ਲੱਪੜ ਮਾਰ ਮਾਰ ਉਠਾਉਂਦੇ ਨੂੰ।
ਗਲਤੀ ਹੋ
ਪਤਾ ਲੱਗ ਗਿਆ ਤੈਨੂੰ? ਪ- ਸੁਰਤ ਸੀ ਕੋਈ?
ਪੜਦਾ ਵੱਜੇ ਸੀ।
ਇੱਥੋਂ ਫੋਨ ਕਰਿਆ ਮੈਨੂੰ ਵੀ ਉਰੇ ਜੇ ਉਰੇ ਉੱਤੋਂ ਕੁਛ ਕੁਛ ਚੱਕ ਕੇ ਮੈਂ ਇੱਥੇ ਸਾਰਾ ਦਿਨ ਆਹੀ ਕੰਮ ਹੈ ਵੀਰੇ। ਉਰੇ ਕਿੰਨਾ ਕੁ ਲੋਕ ਪਏ ਰਹਿੰਦੇ ਨੇ?
ਇਹ ਤਾਂ ਵੱਡੇ ਵੀਰੇ ਸਾਰਾ ਦਿਨ ਚੱਲਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਦੋਂ ਮਰਜ਼ੀ ਗੇੜਾ ਮਾਰ ਲਓ, ਟੀਕੇ ਲਾਉਂਦੇ ਰਹਿੰਦੇ ਨੇ ਉਰੇ ਤਾਂ।
ਚੌਵੀ ਘੰਟੇ ਚੱਲਦਾ ਕੰਮ ਤੁਹਾਡੇ ਉਰੀ ਘਰ ਹੈ।
ਚੌਵੀ ਘੰਟੇ ਚੱਲਦਾ, ਚੌਵੀ ਘੰਟੇ ਟੀਕੇ।
ਚੁੱਪ ਕਰ ਓਏ।
ਪੂਰੇ ਸਾਰਾ ਦਿਨ ਹੀ ਟੀਕੇ ਲਾਉਂਦੇ ਨੇ ਜੀ, ਘੱਟੋ ਘੱਟ ਅੱਠ ਅੱਠ ਨੌ
ਹਾਂ ਬਈ, ਇੱਕ ਹੋਰ ਪਿਆ ਗਾ। ਹਾਂ,
ਸਾਰਾ ਦਿਨ, ਕਦੇ ਟੀਕੇ ਲਾ, ਕਦੇ ਕਿਤੇ ਲਾ।
ਕਿੱਥੇ ਜੇ ਹੈਂ? ਉੱਥੇ ਬੈਠਾ ਹੈਗਾ।
ਅਸੀਂ ਤੇਰੇ ਨਾਲ ਆ ਬਾਈ।
ਹਾਂ ਹਾਂ ਮਾਤਾ,
ਚੰਗਾ ਵੀਰੇ, ਸਤਿ ਸ੍ਰੀ ਅਕਾਲ ਵੀਰੇ, ਕਰ ਹੱਲ ਸਾਡੇ
ਉਹ ਦੇਖਦੇ ਆ।
ਮਾਤਾ ਹੁਣ ਮੈਂ ਕੀ ਕਰਾਂ ਇੱਥੇ ਬਾਈ? ਇਹ ਉਰੇ
ਆ ਕੇ ਆ ਗੁਰੂ ਉੱਥੇ ਬੈਠਾ ਹੋਊਗਾ ਇੱਕ।
ਕਿੱਥੇ ਜੇ ਭਲਾ?
ਅਸੀਂ ਤਾਂ ਤੇਰੇ ਨਾਲ।
ਆਈ ਇੱਧਰ ਦੀ ਮੈਂ ਦੱਸੀ। ਇੱਕ ਇੱਥੇ ਬੈਠਾ ਕਹਿੰਦੇ ਉਰੋਂ ਇਹਦੇ ਨਾਲ ਹੀ ਸੀ ਉਹ। ਓਏ ਕੁਲਦੀਪ, ਇਹਨੂੰ ਫੜਕਿਓ ਫੜ ਕੇ ਇੱਕੋ ਬੈਠਾ ਗਾਹਾਂ ਕਹਿੰਦੇ ਪੱਥਰਾਂ ਕੋਲੇ।
ਆਇਓ ਬਾਈ, ਉੱਥੇ ਚੱਲਦੇ ਆ, ਮੈਂ ਚੱਲਦਾ ਨਾਲ।
ਤੂੰ ਤਾਂ ਉਰੀ ਬਹਿ ਜਾ, ਤੇਰੇ ਨਾਲ ਹੀ ਸੀ ਉਹ।
ਨਾ ਨਾ, ਆ ਚੱਲਦਾ ਬਾਈ ਮੈਂ ਤੇਰੇ ਨਾਲ।
ਆਹ ਦੇਖ ਲਓ ਬਈ ਹਾਲ ਜ਼ਬਾਨੀ ਦੇ, ਇੱਥੇ ਲਟਿਆ ਪਿਆ ਲੈਣਾ ਤੇ। ਵਾਹ, ਜੇ ਪਤੰਦਰਾ ਦੋ ਮਿੰਟ ਨਾ ਉਹਦੇ ਤੇਰਾ ਤਾਂ ਘੁੱਗਾ ਬੂਤ ਗਿਆ ਸੀ, ਉਹ ਬਟੋਏ ਹੋ ਜਾਂਦਾ। ਉਹ ਬੈਠਾ ਲੈ ਸਾਹਮਣੇ ਕੁਲਦੀਪ ਓਏ, ਉਹ ਬੈਠਾ ਸਾਹਮਣੇ, ਆ ਜਾ। ਉਰੀ ਇਹਨੂੰ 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 ਇੱਥੇ ਰੱਖੋ। ਇੱਕ ਆ ਬੈਠਾ, ਉਹ ਕੀ ਕਰਦਾ ਰੇ ਓਏ? ਕੀ ਕਰਦਾ ਰੇ? ਕੱਪੜੇ ਬੰਨ, ਕੱਪੜੇ ਪਾ, ਤਾਂ ਕਰ ਕੱਪੜੇ, ਕੱਪੜੇ ਪਾਲਾ ਤਾਂ, ਹਾਂ ਪਾਲਾ ਪਾਲਾ, ਕੋਈ ਚੱਕਰ ਨਹੀਂ ਹੈ। ਉੱਥੋਂ ਕੀ ਭਰ ਕੇ ਲੈਣ ਨੂੰ ਆਈ?
ਟੀਕਾ ਲਾਂਦਾ ਇਹ।
ਇਹ ਲਾਉਂਦਾ?
ਟੀਕਾ ਲਾਂਦਾ ਇਹ।
ਕੋਈ ਗੱਲ ਨਹੀਂ, ਟੀਕਾ ਤਾਂ ਲਾਵੇ ਤਾਂ ਮਰੀਜ਼ ਆ ਵਿਚਾਰਾ, ਤਾਂ ਇਲਾਜ ਕਰਾਵਾਂਗੇ। ਤੇਰੇ ਨਾਲ ਸੀ ਇਹ? ਆ ਡਿੱਗਿਆ ਮਰਿਆ ਪਿਆ ਜਿਹੜਾ ਉੱਥੇ ਮਰਨ ਮਰਨ ਮਾਰਾ ਹੋਇਆ ਪਿਆ ਸੀ। ਤੂੰ ਲਾ ਹਟਿਆ। ਚੰਗਾ ਚੁੱਪ ਕਰ ਜਾ। ਇਹ ਵੀ ਲਾਉਂਦਾ ਟੀਕਾ ਤੁਹਾਡੇ ਮਹੱਲੇ ਦਾ?
ਸਾਡੇ ਤੁਹਾਡੇ ਵਿਹੜੇ ਦਾ ਨਹੀਂ ਪਤਾ, ਨਹੀਂ ਕਿੱਥੋਂ ਦੇ ਨੇ, ਸਾਡਾ ਵਿਹੜਾ ਬਦਨਾਮ।
ਹਾਂ ਹਾਂ ਕਿਹੜਾ ਪਿੰਡ ਆ ਤੇਰਾ?
ਆਹੀ ਹੈ ਲੋਕ
ਉਰੇ ਕੀ ਕਰਦਾ ਤੂੰ?
ਬਾਈ।
ਦਿਖਾ ਆ ਸਾਰੇ ਤਲਾਤੀ ਕਿ ਕਿੱਥੇ ਆ ਖੂਨ ਲੱਗਿਆ ਪਿਆ ਤਾਜ਼ਾ ਦੇ ਹੱਥ ਤੇ। ਕਿੱਥੇ ਲਾਇਆ? ਚਾ ਕੁਛ ਨਹੀਂ ਕਹਿਣਾ ਤੈਨੂੰ, ਮੈਂ ਦੱਸ ਦੇ ਆਪ ਹੀ। ਤੂੰ ਤਾਂ ਮਰੀਜ਼ ਐ, ਤੇਰਾ ਤਾਂ ਦੱਸ ਕਿੱਥੋਂ ਲਾਇਆ। ਆ ਦੇਖ ਕਿਹਦੇ ਨਾਲ ਲਾਇਆ, ਫੜਾ ਟੀਕਾ। ਆ ਦੇਖ ਓਏ ਹਾਲ ਕੁਲਦੀਪ, ਆ ਦੇਖੀ ਹਾਲ। ਉਰੇ ਆਓ ਪੱਤਰਕਾਰੋ।